ਤੋ ਪਹਿਲਾਂ ਤੇ ਮੈਂ press ਵਾਲੇ ਵੀਰਾਂ ਦਾ ਤੇ ਜਿਹੜੇ ਮੇਰੇ ਸਾਰੇ ਸਾਥੀ ਨੇ ਸਾਡੇ ਬਲੌਕ ਇੰਚਾਰਜ ਨੇ ਹੋਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ ਤੇ ਹੋਰ ਮੇਰੇ ਦੋਸਤ ਜਿੰਨੇ ਆਏ ਨੇ ਸਾਰਿਆਂ ਦਾ ਧੰਨਵਾਦੀ ਹਾਂ ਕਿ ਇੱਥੇ ਸਾਰੇ ਪਹੁੰਚੇ ਨੇ ਅ ਅੱਜ ਦੀ ਜਿਹੜੀ press conference ਦਾ ਮੇਨ ਮੰਤਵ ਇਹ ਹੈ ਕਿ ਅਸੀਂ ਇੱਕ ਬਹੁਤ ਵੱਡੇ ਲੈਵਲ ਦਾ ਟੂਰਨਾਮੈਂਟ ਕਰਵਾ ਰਹੇ ਹਾਂ ਸਰਦਾਰ ਫਲਕਾਰ ਸਿੰਘ ਚੀਮਾ ਮੈਮੋਰੀਅਲ 올 인디아 바스켓볼 토너먼트 ਜਿਹੜਾ ਕਿ ਤੀਸਰੇ ਸਾਲ ਸੀ ਕਰਾ ਰਹੇ ਆ। ਔਰ ਇਹ ਇਹਦੇ ਵਿੱਚ ਸਾਰੇ ਇੰਡੀਆ ਤੋਂ ਜਿਹੜੀਆਂ ਬੈਸਟ ਟੀਮਾਂ ਨੇ 8 ਮੁੰਡਿਆਂ ਦੀਆਂ ਤੇ 8 ਅ ਮੈਨ ਸੈਕਸ਼ਨ ਦੇ ਵਿੱਚ ਉਹ ਇੱਥੇ ਪਾਰਟਿਸਿਪੇਟ ਕਰਨ ਕੀਆ। ਔਰ ਇਹ ਬੜੇ ਵਧੀਆ ਮੁਕਾਬਲੇ ਹੁੰਦੇ ਆ ਪਿਛਲੇ ਜਿਹੜੇ ਦੋ ਟੂਰਨਾਮੈਂਟ ਹੈ ਉਹਦੇ ਵਿੱਚ ਜਦੋਂ ਅਸੀਂ ਫੀਡਬੈਕ ਲੈਣੇ ਆ ਬਾਸਕਟਬਾਲ ਸਰਕਲ ਦੇ ਵਿੱਚ ਤੇ ਸਾਨੂੰ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਦਾ ਟੂਰਨਾਮੈਂਟ ਕਦੇ ਨਹੀਂ ਦੇਖਣ ਨੂੰ ਮਿਲਿਆ ਖੇਡਣ ਨੂੰ ਮਿਲਿਆ ਔਰ ਇਹਦੀ ਇੱਕ ਵਿਲੱਖਣ ਗੱਲ ਇਹ ਹੈ ਕਿ ਇਹ 60 ਘਰਾਂ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਉੱਥੇ ਕਰਾ ਰਿਹਾ ਹੈ ਅਸੀਂ ਕਰਵਾਨੇ ਆ ਸੋ ਇਹ ਇੱਕ ਬਹੁਤ ਵਧੀਆ ਤੇ ਇਹ ਪੋਸੀਬਲੀ ਇਸ ਕਰਕੇ ਹੈ ਕਿ ਸਾਰੇ ਹਲਕੇ ਦਾ ਸਾਰੇ ਇਲਾਕੇ ਦਾ ਤੇ ਮੇਰੇ ਪਿੰਡ ਵਾਲਿਆਂ ਦਾ ਸਾਥ ਹੈ ਤੇ ਵਿੱਚ ਉਹ ਆਪਣੇ ਟੂਰਨਾਮੈਂਟ ਸਮਝ ਕੇ ਜਿਹੜਾ ਸਾਰਾ ਕੰਮ ਕਰਦੇ ਆ ਸੋ ਇਹਦਾ ਮਕਸਦ ਇੱਕੋ ਹੀ ਆ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਆ ਜਿਹੜੀਆਂ ਸਿਆਸਤਾਂ ਵਗੈਰਾ ਨੇ ਇਹ ਚਲਦੀਆਂ ਰਹਿਣਗੀਆਂ ਪਰ ਜਿਸ ਤਰੀਕੇ ਨਾਲ ਸਾਨੂੰ ਸਾਰੇ ਪਰਿਵਾਰ ਨੂੰ ਬਾਸਕਟਬਾਲ ਨੇ ਦਿੱਤਾ ਅਸੀਂ ਅੱਜ ਵੱਡੇ ਵੱਡੇ ਅਹੁਦਿਆਂ ਤੇ ਸਾਰੇ ਭਰਾ ਪਹੁੰਚੇ ਆ ਕੋ ਬੱਚੇ ਜਿਹੜੇ ਵੱਡਿਆਂ ਵੱਡਿਆਂ ਅਹੁਦਿਆਂ ਤੇ ਪਹੁੰਚੇ ਆ ਸਾਡੇ ਪਿੰਡ ਦੇ ਬੱਚੇ ਡਾਕਟਰ ਇੰਜੀਨੀਅਰ ਤੇ ਹੋਰ ਚੰਕੀਆਂ ਉਹਨਾਂ ਨੇ ਨੌਕਰੀਆਂ ਵਧੀਆ ਹਾਸਲ ਕੀਤੀਆਂ ਨੇ ਉਹ ਸਿਰਫ ਇਸ ਕਰਕੇ ਆ ਕਿ ਉੱਥੇ ਬਾਸਕਟਬਾਲ ਜਿਹੜੀ ਹੈ ਉਹ ਚੱਲਦੀ ਹੈ ਔਰ ਮੈਂ ਇਹ ਸਮਝਦਾ ਕਿ ਜੇ ਉਸ ਪਿੰਡ ਚੋਂ ਜਾਂ ਸਾਡੀ ਫੈਮਿਲੀ ਚੋਂ ਬਾਸਕਟਬਾਲ ਦਾ ਨਾ ਕੱਟਦੀਏ ਤੇ ਅਸੀਂ ਕੁਝ ਵੀ ਨਹੀਂ ਤੇ ਅੱਜ ਜੇ ਇਸ ਮਕਾਮ ਤੇ ਪਹੁੰਚੇ ਆ ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸੋਸਾਇਟੀ ਨੂੰ ਕੀ ਦਈਏ ਜਿਹੜੇ ਰਸਤੇ ਤੇ ਚੱਲ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਉੱਥੇ ਲੋਕਾਂ ਨੂੰ ਤੋਰਦੀ ਜਿਹੜਾ ਉਹ ਕੋਸ਼ਿਸ਼ ਕਰੀਏ ਤਾਂ ਕਿ ਜਿਹੜੀ ਇੱਕ ਸਾਡੇ ਪੰਜਾਬ ਤੇ ਸਾਡੇ ਤੇ ਇੱਕ ਕਲੰਕ ਲੱਗਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨਸ਼ਾ ਕਰਦੇ ਆ ਸੋ ਇਸ ਕਲੰਕ ਨੂੰ ਉਤਾਰਨ ਦਾ ਜਿਹੜਾ ਇੱਕੋ ਇੱਕ ਤਰੀਕਾ ਹੈ ਕਿ ਬੱਚਿਆਂ ਦੀ ਜਿਹੜੀ એનર્ਜੀ ਆ ਉਹਨੂੰ ਖੇਡਾਂ ਵਾਲੇ ਪਾਸੇ ਪੜ੍ਹਾਈ ਵਾਲੇ ਪਾਸੇ ਜਾਂ ਧਾਰਮਿਕ ਤੌਰ ਤੇ ਉਹਨਾਂ ਨੂੰ ਉਸ ਪਾਸੇ ਲਾ ਦਈਏ ਤਾਂ ਕਿ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਜਾਣ ਅਦਰਵਾਈਜ਼ ਮੇਰੀ ਸੋਚ ਹੈ ਕਿਉਂਕਿ ਬੀਇੰਗ ਪੁਲਿਸ ਅਫੀਸਰ ਤੇ ਸਿਆਸਤ ਦੇ ਵਿੱਚ ਵੀ ਮੈਂ ਵਿਚਰਿਆ ਬਹੁਤ ਸੋਸਾਇਟੀ ਦੇ ਵਿੱਚ ਰਿਆਂ ਜਿੰਨਾ ਮਰਜੀ ਕੋਈ ਦਾਅਵੇ ਕਰੀ ਜਾਵੇ ਜੇ ਅਸੀਂ ਨਸ਼ੇ ਬੰਦ ਕਰਤੇ ਨਸ਼ੇ ਬੰਦ ਨਹੀਂ ਹੋ ਸਕਦੇ ਜਿੰਨਾ ਚਿਰ ਇਹਦੀ ਡਿਮਾਂਡ ਬੰਦ ਨਹੀਂ ਕਰਦੇ ਤੇ ਡਿਮਾਂਡ ਬੰਦ ਕਰਨੀ ਹੈ ਖੇਡਾਂ ਨੇ ਡਿਮਾਂਡ ਬੰਦ ਕਰਨੀ ਹੈ ਪੜ੍ਹਾਈ ਦੀ ਰੁਚੀ ਨੇ ਡਿਮਾਂਡ ਬੰਦ ਕਰਨੀ ਹੈ ਜਦੋਂ ਬੱਚਿਆਂ ਦਾ ਧਿਆਨ ਇਸ ਪਾਸੇ ਆ ਗਿਆ ਤੇ ਆਪਣੇ ਆਪ ਜਦੋਂ ਬੱਚਾ ਦੇਖਦਾ ਕਿ ਮੇਰੀ ਸੇਫ ਬਹੁਤ ਵਧੀਆ ਬਣ ਗਈ ਹੈ ਮੈਂ ਗਰਾਊਂਡ 'ਚ ਜਾਣਾ ਮੈਂ ਫਿੱਟ ਹੋ ਗਿਆ ਜਦੋਂ ਆਪਣੇ ਸਰੀਰ ਵੱਲ ਝਾਤੀ ਮਾਰਦਾ ਕਿ ਐ ਸੋਹਣਾ ਸਰੀਰ ਬਣਦਾ ਤੇ ਉਹ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਹੋ ਜਾਂਦਾ ਔਰ ਉਹਦਾ ਜਿਹੜਾ ਟਾਈਮ ਹੈ ਇੱਕ ਦੇਖੋ ਇਹ ਗੇਮ ਵੀ ਇੱਕ ਨਸ਼ਾ ਹੈ ਜੇ ਬੱਚਾ 6 ਮਹੀਨੇ ਤੱਕ ਗਰਾਊਂਡ 'ਚ ਆ ਜਾਏ ਤੇ ਉਹਦੇ ਵਾਸਤੇ ਗਰਾਊਂਡ 'ਚ ਜਾਣਾ ਬਹੁਤ ਪੋਸੀਬਲ ਨਹੀਂ ਹੈ ਕਿ ਉਹ ਬੰਦਾ ਛੱਡ ਸਕੇ ਕਿਉਂ ਕਿ ਉਹਨੂੰ ਇੰਨਾ ਕਿ ਨਸ਼ਾ ਹੋ ਜਾਂਦਾ ਐ ਐਡਿਕਸ਼ਨ ਹੋ ਜਾਂਦੀ ਐ ਉਹਨੂੰ ਅਸੀਂ ਦਬਕਾ ਵੀ ਕਈ ਵਾਰੀ ਮਾਰਦੇ ਆ ਕਿ ਤੂੰ ਅਗਰ ਇੰਡਿਸਿਪਲ ਹੋਇਆ ਤੈਨੂੰ ਗਰਾਊਂਡ ਚੋਂ ਕੱਢ ਦੇਾਂਗੇ ਤੇ ਉਹ ਪੇਰੈਂਟਸ ਨੂੰ ਲੈ ਕੇ ਆ ਕੇ ਤਰਲੇ ਕਰਦੇ ਵੀ ਸਾਨੂੰ ਗਰਾਊਂਡ ਚੋਂ ਨਾ ਕੱਢਿਓ ਇਹ ਨਸ਼ਾ ਐ ਸੋ ਸਾਨੂੰ ਅੱਜ ਲੋੜ ਐ ਅਸੀਂ ਇਹਨਾਂ ਨੂੰ ਖੇਡਾਂ ਦਾ ਨਸ਼ਾ ਲਈਏ ਉਹਨਾਂ ਨੂੰ ਪੜ੍ਹਾਈ ਦਾ ਨਸ਼ਾ ਲਈਏ ਤੇ ਉਹਦੇ ਵਿੱਚ ਮੈਂ ਇਹ ਸਮਝਦਾ ਕਿ ਸਾਰੇ ਹਰ ਇੱਕ ਜਿਹੜਾ ਸਿਟੀਜ਼ਨ ਐ ਪੇਰੈਂਟਸ ਨੇ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੇ ਕਲੱਬਸ ਨੇ ਅਲੱਗ-ਅਲੱਗ ਸੰਸਥਾਵਾਂ ਨੇ ਉਹਨਾਂ ਦੀ ਡਿਊਟੀ ਬਣਦੀ ਆ ਕਿ ਇਸ ਪਾਸੇ ਆਪਾਂ ਹਮਲਾ ਮਾਰੀਏ ਖੇਡਾਂ ਦਾ ਕਲਚਰ ਪੈਦਾ ਕਰਦਈਏ ਤਾਂ ਕਿ ਆਪਾਂ ਨੂੰ ਜਿਹੜਾ ਇਸ ਬਦਨਾਮੀ ਤੋਂ ਜਿਹੜੀ ਹੈ ਸਾਡੀ ਉਹ ਕਲੰਕ ਹੈ ਉਹ ਲੱਥੇ ਤੇ ਸਿਹਤਮੰਦ ਪੰਜਾਬ ਜਿਹੜਾ ਉਹ ਬਣੇ ਤੇ ਸਾਡੇ ਮਾਨ ਸਾਹਿਬ ਦੀ ਵੀ ਉਹਨਾਂ ਨੇ ਇੱਕ ਨਾਰਾ ਵੀ ਦਿੱਤਾ ਹੈ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਸਿਹਤਮੰਦ ਪੰਜਾਬ ਤੇ ਅਸੀਂ ਇਹ ਸਿਹਤਮੰਦ ਪੰਜਾਬ ਦੇ ਵੱਲ ਇਹ ਸਾਡਾ ਇੱਕ ਕਦਮ ਹੈ ਕਿਸ ਤਰੀਕ ਤੋਂ ਕਿਸ ਤਰੀਕ ਤੋਂ ਟੂਰਨਾਮੈਂਟ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ ਪ੍ਰਾਈਜ਼ ਕੀ ਰਹਿਣ ਵਾਲਾ ਔਰ ਮੁੱਖ ਮਹਿਮਾਨ ਕਿਹੜੇ ਦੇਖੋ ਇਹ 28 ਫਰਵਰੀ ਨੂੰ ਜਿਹੜੀ ਓਪਨਿੰਗ ਹੈ ਔਰ 4 ਮਾਰਚ ਨੂੰ ਇਹਦਾ ਫਾਈਨਲ ਹੈ 5 ਦਿਨ ਚੱਲੇਗਾ ਤੇ ਪ੍ਰਾਈਜ਼ ਵਗੈਰਾ ਜਿਹੜੀ ਜੀਨਰ ਟੀਮਾਂ ਹੋਣਗੀਆਂ ਅ ਦੋਨੇ men and women ਉਹਨਾਂ ਨੂੰ 2-2 ਲੱਖ ਰੁਪਈਆ ਜਿਹੜੀ ਸੈਕੰਡਰੀਆਂ ਕਿਆਂ ਉਹਨਾਂ ਨੂੰ 1.5-1.5 ਲੱਖ ਰੁਪਈਆ 3rd ਨੂੰ ਜਿਹੜਾ 1-1 ਲੱਖ ਰੁਪਈਆ ਪਲੱਸ ਬੈਸਟ ਪਲੇਅਰ ਨੂੰ ਜਿਹੜਾ Royal Enfield motorcycle ਲੜਕੀਆਂ 'ਚ ਵੀ ਇਸੇ ਤਰ੍ਹਾਂ ਹੀ ਬੈਸਟ ਜਿਹੜੀ ਬਾਈਕ ਹੋਊਗੀ ਉਹ ਅਸੀਂ ਦੇਾਂਗੇ ਔਰ ਹਰ ਮੈਚ ਦਾ ਇੱਕ ਬੈਸਟ ਪਲੇਅਰ ਜਿਹੜਾ ਉਹ ਕੱਢਣਾ ਅਸੀਂ ਉਹਨੂੰ ਵੀ ਜਿਹੜਾ ਅਸੀਂ ਤਰ੍ਹਾਂ ਤਰ੍ਹਾਂ ਦੇ ਪ੍ਰਾਈਜ਼ ਦਿੰਨੇ ਆਂ ਔਰ ਪਬਲਿਕ ਵੀ ਪਿਛਲੇ ਸਾਲ ਮੈਂ ਦੇਖਿਆ ਕਿ ਪਬਲਿਕ ਵੀ ਆਪਣੇ ਵੱਲੋਂ ਕੋਈ 1000 ਰੁਪਇਆ ਦੇ ਰਿਹਾ ਕੋਈ 2000 ਦੇ ਰਿਹਾ ਕੋਈ 500 ਦੇ ਰਿਹਾ ਇਹਦੇ ਕਰਕੇ ਉਹ ਉਹਨਾਂ ਨੂੰ ਇੱਕ ਮਾਨ ਸਨਮਾਨ ਦੇ ਨਾਲ ਚੰਗਾ ਜਿਹੜਾ ਖੇਡਦਾ ਉਹਨੂੰ ਪੈਸਾ ਵੀ ਮਿਲਦਾ ਉਹਦੇ ਨਾਲ ਕੀ ਹੈ ਕਿ ਬੱਚਿਆਂ 'ਚ ਇੱਕ ਉਤਸ਼ਾਹ ਹੁੰਦਾ ਬਾਕੀ ਜਿਹੜਾ ਹੋਰ ਸਾਰੇ ਇੰਤਜ਼ਾਮ ਟੌਪ ਦੇ ਇੰਤਜ਼ਾਮ ਜਿਹੜੇ ਟੀਮਾਂ ਕਿੰਨੀਆਂ ਹੋਣਗੀਆਂ ਟੀਮਾਂ ਜਿਹੜੀਆਂ ਨੇ 8 ਮੈਨ ਸੈਕਸ਼ਨ ਤੇ ਤੇ 8 ਹੀ ਜਿਹੜੀਆਂ ਵਿਮਨ ਸੈਕਸ਼ਨ ਐ ਪਿੰਡ ਦਬੂਲੀਆਂ ਜੀ ਹਾਂਜੀ ਕਪੂਰਥਲੇ ਦਾ ਇੱਕ ਛੋਟਾ ਜਿਹਾ ਪਿੰਡ ਹੈ ਦਬੂਲੀਆਂ 60 ਘਰਾਂ ਦਾ ਪਿੰਡ ਹੈ ਤੇ ਉੱਥੇ ਅਸੀਂ ਕਰਾ ਰਹੇ ਹਾਂ ਔਰ ਉਸ ਪਿੰਡ 'ਚ ਬਾਸਕਟਬਾਲ ਦੇ ਨਾਂ ਨਾਲ ਹੀ ਜਾਣਿਆ ਜਾ ਰਿਹਾ ਉਸ ਪਿੰਡ ਨੂੰ ਅਸੀਂ ਪੰਜ ਤੇ ਇੰਟਰਨੈਸ਼ਨਲ ਬਾਸਕਟਬਾਲ ਦੇ ਵਿੱਚ ਇੱਕ ਜਦੋਂ ਕਿ ਇੱਕ ਕਬੱਡੀ ਦੇ ਵਿੱਚ ਔਰ ਤਕਰੀਬਨ 60 65 ਬੱਚੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਖੇਲੇ ਆ ਇੰਟਰਵਰਸਟੀ ਖੇਲੇ ਆ ਔਰ ਆਪਣੇ ਆਪ ਉਹ ਪੜ੍ਹਾਈ ਜਿਹੜੇ ਆ ਉਹ ਕਰ ਰਹੇ ਆ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਣਾ ਚਾਹੂੰਗਾ ਕਿ ਸਪੋਰਟਸ ਬੇਸ ਦੇ ਉੱਤੇ ਸਾਨੂੰ ਐਡਮਿਸ਼ਨ ਮਿਲਦੀ ਸਾਡਾ ਕੋਈ ਖਰਚਾ ਨਹੀਂ ਹੁੰਦਾ ਹੋਸਟਲ ਫ੍ਰੀ ਹੁੰਦਾ ਖਾਣਾ ਫ੍ਰੀ ਹੁੰਦਾ ਕੋਈ ਫੀਸ ਨਹੀਂ ਲੱਗਦੀ ਉਹਦੇ ਨਾਲ ਗਰੀਬ ਤੋਂ ਗਰੀਬ ਬੱਚਾ ਵੀ ਜਿਹੜਾ ਉਹ ਪੜ੍ਹ ਸਕਦਾ ਔਰ ਸਾਡੇ ਉਸ ਏਰੀਏ ਦੇ ਵਿੱਚ ਪਿੰਡ ਦੇ ਵਿੱਚ ਤੇ ਨਾਲ ਦੇ ਪਿੰਡਾਂ ਦੇ ਵਿੱਚ ਬੱਚੇ ਬਹੁਤ ਜਿਆਦੇ ਅ ਪੜ੍ਹਾਈ ਦੇ ਵਿੱਚ ਅੱਗੇ ਚਲੇ ਗਏ ਨੇ ਇੱਕ ਬੱਚਾ ਤੇ ਸਾਡਾ ਜਿਹੜਾ ਮੇਰੇ ਖਿਆਲ ਚ 25 30 ਸਾਲ ਬਾਅਦ ਪੰਜਾਬ ਦੇ ਵਿੱਚ ਸਰਕਾਰੀ ਸਕੂਲ 'ਚ ਪੜ੍ਹ ਕੇ ਬੱਚਾ ਡਾਕਟਰ ਬਣਿਆ ਤੇ ਉਹਦੇ ਫਾਦਰ ਵੀ ਇੱਥੇ ਅ ਬਹੁਤ ਆਪਾਂ ਕਹਿੰਦੇ ਨੇ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਅ ਇੱਥੇ ਆਏ ਨੇ ਉਹਨਾਂ ਦੇ ਫਾਦਰ ਵੀ ਬਈ ਸਿਰਫ ਗੇਮ ਕਰਕੇ ਇਹ ਜਿਹੜੀਆਂ ਮੈਚ ਹੋਣੇ ਕਿਹੜੇ ਲੈਵਲ ਦੀਆਂ ਟੀਮ ਹੋਣੀਆਂ ਪਲੇਅਰ ਕਿਹੜੇ ਲੈਵਲ ਦੇ ਹੋਣੇ ਮੈਂ ਤੁਹਾਨੂੰ ਇਹ ਪਹਿਲਾਂ ਹੀ ਦੱਸ ਚੁੱਕਾ ਕਿ ਇੰਡੀਆ ਦੀ ਕਰੀਮ ਪੁਰੀ ਯਾਨੀ ਬੈਸਟ ਟੀਮਾਂ ਹੁੰਦੀਆਂ ਨੇ ਉਹਦੇ ਵਿੱਚ ਤਾਮਿਲਡਾਡੂ ਤੇ ਤਾਮਿਲ ਸਟੇਟ ਨਾਡੂ ਦੇ ਬੈਂਕਾਂ ਦੀਆਂ ਦੋ ਟੀਮਾਂ ਨੇ ਕੇਰਲਾ ਸਟੇਟ ਇਲੈਕਟ੍ਰੀਕ ਬੋਰਡ ਦੀ ਲੜਕੀਆਂ ਲੜਕਿਆਂ ਦੀ ਟੀਮ ਬਹੁਤ ਅੱਛੀ ਹੈ ਈਸਟ ਬੰਗਾਲ ਹੈ ਸੌ ਸੈਂਟਰ ਰੇਲਵੇ ਹੈ ਪੰਜਾਬ ਪੁਲਿਸ ਹੈ ਆਰਮੀ ਦੀਆਂ ਇੱਕ ਦੋ ਟੀਮਾਂ ਆਉਣੀਆਂ ਨੇ ਸੋ ਸਾਰੇ ਇੰਡੀਆ ਤੋਂ ਜਦੋਂ ਕਨਫਰਮ ਹੋ ਜਾਏਗਾ ਉਹਨਾਂ ਦੀ ਈਮੇਲ ਦਾ ਸਾਨੂੰ ਜਵਾਬ ਦੇ ਦੇਣਗੇ ਕਨਫਰਮ ਕਰਦਣਗੇ ਫਿਰ ਤੁਹਾਨੂੰ ਅਸੀਂ ਲਿਸਟ ਵੀ ਦੇ ਦਾਂਗੇ ਜੇ ਸਾਡੇ ਕੋਲ 40 ਕਿ ਦਿਨ ਹੈਗੇ ਨੇ ਤੇ 10 ਦਿਨਾਂ ਦੇ ਵਿੱਚ ਵਿੱਚ ਸਾਡਾ ਇਹ ਇਹ ਬਾਰੇ ਸੰਬੰਧੀ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਬਸ ਮੈਂ ਤੇ ਅਪੀਲ ਇਹ ਕਰੂੰਗਾ ਪੇਰੈਂਟਸ ਨੂੰ ਕਿ ਜੋ ਬੱਚਿਆਂ ਨੂੰ ਦਿਖਾਓਗੇ ਉਸ ਚੀਜ਼ ਨੂੰ ਫੋਲੋ ਕਰਨਾ ਸੋ ਇਹਨਾਂ ਨੂੰ ਬੱਚਿਆਂ ਨੂੰ ਖੇਡਾਂ ਪ੍ਰਤੀ ਰੁਚੀ ਪੈਦਾ ਕਰਨ ਲਈ ਇਹਨਾਂ ਨੂੰ ਮੈਚ ਦਿਖਾਓ ਇੰਦਾਂ ਨੂੰ ਜਿਹੜੇ ਸਟਾਰ ਪਲੇਅਰ ਨੇ ਉਹ ਦਿਖਾਓ ਤਾਂ ਕਿ ਕਮ ਸੇ ਕਮ ਮੋਬਾਈਲ ਤੋਂ ਜਾਣ ਛੁੱਟ ਜਾ ਇਹਨਾਂ ਦੀ ਮੋਬਾਈਲ ਬੜੀ ਵੱਡੀ ਬਿਮਾਰੀ ਲੱਗਣ ਜਾ ਰਹੀ ਹੈ ਜਿਹੜੇ ਮੋਬਾਈਲ ਤੇ ਲੱਗੇ ਰਹਿੰਦੇ ਨੇ ਉਹ ਪ੍ਰੈਕਟੀਕਲੀ ਜਦੋਂ ਦੇਖਣਗੇ ਖਿਡਾਰੀਆਂ ਨੂੰ ਉਹਨਾਂ ਦਾ ਇੱਜ਼ਤਮਾਨ ਦੇਖਣਗੇ ਉਹਨਾਂ ਨੂੰ ਜਿਹੜਾ ਜਿੱਤ ਦੇ ਦੇਖਣਗੇ ਤੇ ਬੱਚਿਆਂ ਨੂੰ ਸ਼ੌਕ ਪੈਦਾ ਹੋਊਗਾ ਸੋ ਮੈਂ ਅਪੀਲ ਕਰਦਾ ਸਾਰੇ ਇਲਾਕੇ ਨੂੰ ਵੀ ਵੱਧ ਤੋਂ ਵੱਧ ਖਾਸ ਕਰਕੇ ਬੱਚਿਆਂ ਨੂੰ ਲੈ ਕੇ ਛੁੱਟੀਆਂ ਨੂੰ ਉਹਨਾਂ ਨੂੰ ਜਿਹੜੇ ਇਸ ਫੀਲਡ ਤੇ ਹੀਰੋ ਨੇ ਉਹਨਾਂ ਨਾਲ ਮਲਾਓ ਦਿਖਾਓ ਉਹਨਾਂ ਨੂੰ ਖੇਡਦੇ ਆ ਦਿਖਾਓ ਇਹ ਵੈਨਿਊ ਕਿਹੜਾ ਹੋਣਾ ਤੇ ਮੈਚ ਦਿੰਦੇ ਹੋਣੇ ਜਾਂ ਰਾਤ ਨੂੰ ਵੀ ਹੋਣੇ ਇਹ ਮੈਚ ਜਿਹੜੇ ਕੁਸ਼ਤ ਤੇ ਸਵੇਰੇ ਹੋਣ ਕਰਨਗੇ ਅ ਬਾਕੀ ਰਾਤ ਨੂੰ ਲਾਈਟਾਂ ਦੇ ਵਿੱਚ ਮੈਚ ਹੋਣਗੇ ਇਹ ਧਬੂਲੀਆਂ ਪਿੰਡ ਦੇ ਮੇਨ ਰੂਟ ਤੇ ਨਾਲ ਹੀ ਧਬੂਲੀਆਂ ਦੇ ਸਟੇਡੀਅਮ ਹੈ ਇਹ ਉੱਥੇ ਸਾਰੇ ਜਿਹੜੇ ਮੈਚ ਖੇਡੇ ਜਾਂਦੇ ਆ ਬਾਦ ਸਾਡੀ ਸੁਲਤਾਨਪੁਰ ਪ੍ਰੈਸ ਕਲੱਬ ਦਾ ਪ੍ਰੈਸ ਸਾਰੀ ਆਈ ਆ ਕਿਉਂਕਿ ਇਹ ਸਾਰੇ ਸਾਡੇ ਭਰਾ ਬਹੁਤ ਵਧੀਆ ਸੇਵਾ ਕਰਦੇ ਨੇ ਸਤਨਾਪੁਰ ਦੀ ਸਾਰੀ ਕ੍ਰੀਮ ਬੈਠੀ ਆ ਧੰਨਵਾਦ ਸੱਜਣ ਚੀਮਾ ਸਾਹਿਬ ਦਾ ਅਰਜਨਾ ਮਾਟੀ ਦਾ ਜਿਨ੍ਹਾਂ ਨੇ ਬਾਸਟਰਬਾਲ ਦੀ 3 ਸਾਲਾਂ ਤੋਂ ਟੂਰਨਾਮੈਂਟ ਸ਼ੁਰੂ ਕਰਾਇਆ ਤੇ ਸਾਰੀ ਪੰਜਾਬ ਦੀ ਨਹੀਂ ਇੰਡੀਆ ਦੀ ਨਹੀਂ ਸਾਰੇ ਵਾਲਦ ਦੀ ਸਮਝੋਂ ਕ੍ਰੀਮ ਇੱਥੇ ਸਾਡੇ ਆ ਪ੍ਰਮੋਟਰ ਵੀ ਸਾਡੇ ਆ ਸਪੋਰਟਰ ਵੀ ਪਲੇਅਰ ਤਾਂ ਸਾਡੇ ਸਾਡੇ ਆ ਵਰਲਡ ਦਾ ਨੰਬਰ 1 ਟੂਰਨਾਮੈਂਟ ਹੁੰਦਾ ਜਿਹੜਾ 29 28 ਫਰਵਰੀ ਤੋਂ ਲੈ ਕੇ 4 ਮਾਰਚ ਤੱਕ ਹੋਣਾ ਤੇ ਸਾਰੇ ਹੌਮ ਹਮਾ ਕੇ ਪਹੁੰਚੋ ਇਸਾ ਟੂਰਨਾਮੈਂਟ ਦਾ ਸਹਿਯੋਗ ਕਰੋ ਵੱਧ ਤੋਂ ਵੱਧ ਤੇ ਸਾਡੇ ਵੱਲੋਂ ਹਮੇਸ਼ਾ ਇਹਨਾਂ ਦਾ ਸਹਿਯੋਗ ਰਿਹਾ ਜਦੋਂ ਦਾ ਇਹ ਟੂਰਨਾਮੈਂਟ ਕਰਾਉਣ ਲੱਗੇ ਆ ਸਾਨੂੰ ਮਾਣ ਇਹਨਾਂ ਪੰਜਾਂ ਭਰਾਵਾਂ ਦੇ ਕਿਉਂਕਿ ਸਨ ਉਹਨੇ ਵਾਰਲਡ 'ਚ ਨਾਂ ਰੋਸ਼ਨ ਕੀਤਾ ਆਜਨਾ ਵਾਰਡ ਨੇ ਤੇ ਸਪੋਰਟਸ ਦੇ ਨਾਲ ਮੋੜ ਤੋਂ ਜੁੜੇ ਨੇ ਜਿੱਦਾਂ ਇਹਨਾਂ ਦੱਸਿਆ ਵੀ ਜੇ ਆ ਕੇ ਡਰੱਗ ਤੋਂ ਬਚਾਉਣਾ ਬੱਚਾ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਫੋਨਾਂ ਤੋਂ ਰਹਿਤ ਕਰਨਾ ਤੇ ਇਹ ਆਪਾਂ ਨੂੰ ਸੋਚਣਾ ਪਊਗਾ ਉਹਨਾਂ ਨੂੰ ਸਪੋਰਟਸ ਚੱਲ ਲਾਉਣਾ ਪਊਗਾ ਨਾਲ ਹੀ ਮੈਂ ਸਾਨੂੰ ਤੁਹਾਨੂੰ ਸਾਰੇ ਪ੍ਰੈਸ ਕਲੱਬ ਨੂੰ ਆਪਣੇ ਵੱਲੋਂ ਖੁੱਲੇ ਸਦਕੇ ਦੇ ਕੇ ਜਾ ਰਿਹਾ ਹਾਂ 19 ਤਰੀਕ ਦੇ ਮਾਤਾ ਦਲਜੀਤ ਖੋਹ ਕਬੱਡੀ ਕਲੱਬ ਨਾਰਥ ਕਬੱਡੀ ਫੈਡਰੇਸ਼ਨ ਦਾ ਹੋ ਰਿਹਾ ਮੈਰੀਪੁਰ ਤੁਰਚ ਹਮਮਾ ਆ ਕੇ ਸਾਰੇ ਕਰੀਮ ਸੁਲਤਾਨਪੁਰ ਦੀ ਤੇ ਉਹਦੀ ਚੀਮਾ ਸਾਹਿਬ ਸਰਪ੍ਰਸਤੀ ਕਰ ਰਹੇ ਨੇ ਤਾਂ ਸਾਰੇ ਪਹੁੰਚੋ ਧੰਨ ਜੀ ਆਇਆਂ ਨੂੰ ਫਿਰ ਮੇਰੇ ਵੱਲੋਂ ਪੀਰ ਆ ਕਿ ਜਿਹੜਾ ਬਾਸਕਟਬਾਲ ਦਾ ਟੂਰਨਾਮੈਂਟ ਹੋ ਰਿਹਾ ਉਸ ਹਮਮਾ ਆ ਕੇ ਪਹੁੰਚੋ ਸਾਰੇ ਤਰ੍ਹਾਂ ਦਾ ਸਜੋਜ ਕਰੋ ਧੰਨਵਾਦ ਤੇ ਰੈਫਰੈਸ ਕਲੱਬ ਦਾ ਫਿਰ ਤੇ ਸੱਜਣ ਚੀਮਾ ਸਾਹਿਬ ਦਾ ਤੇ ਸਾਰੇ ਖਿਡਾਰੀਆਂ ਦਾ ਧੰਨਵਾਦ